ਬਹੁਤ ਸਾਰੇ ਕੇਸਾਂ ਦੇ ਵਿੱਚ ਜਿਹੜੇ ਆਪਣੇ ਬੰਦੀ ਸਿੰਘ ਨੇ, ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਸਭ ਦੇ ਬਾਵਜੂਦ ਵੀ ਉਹਨਾਂ ਦੀ ਰਿਹਾਈ ਨਹੀਂ ਹੁੰਦੀ। ਉਸ ਚੀਜ਼ ਨੂੰ ਕਿਵੇਂ ਸਮਝਦੇ ਹੋ ਤੁਸੀਂ?
ਬੰਦੀ ਸਿੰਘ ਜਿਹੜੇ ਕਈ ਕਈ ਸਾਲ ਆਪਣੀਆਂ ਸਜ਼ਾਵਾਂ ਭੁਗਤ ਕੇ ਉਹਨਾਂ ਨੂੰ ਕਈ ਕਈ ਸਾਲ ਉੱਤੇ ਗੁਜ਼ਰ ਚੁੱਕੇ ਨੇ, ਪਰ ਹਾਲੇ ਵੀ ਸਾਡੇ ਤੇ ਸ਼ੰਕਾ ਜ਼ਾਹਿਰ ਕੀਤੀ ਜਾ ਰਹੀ ਹੈ। ਇੱਕ ਵਾਰੀ ਉਹਨਾਂ ਨੂੰ ਘਰ ਵਿੱਚ ਭੇਜ ਕੇ ਵੇਖੋ, ਜੇ ਕਿਤੇ ਉਹ ਫਿਰ ਇਹੋ ਜਿਹੀ ਗੱਲ ਕਰਨਗੇ ਫਿਰ ਤੇ ਆਪਾਂ ਕਹਿ ਸਕਦੇ ਹਾਂ, ਪਰ ਤੁਸੀਂ ਸ਼ੰਕਾ ਦੇ ਜ਼ਹਿਰ ਦੇ ਉੱਤੇ ਉਹ ਸਾਡੇ ਬੰਦੀ ਸਿੰਘ ਰਿਹਾ ਨਹੀਂ ਕਰ ਰਹੇ। ਸਾਡੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪ ਜੀ ਨੂੰ ਸੁਝਾਅ ਹੈ ਕਿ ਛੇਤੀ ਤੋਂ ਛੇਤੀ ਉਹਨਾਂ ਨੂੰ ਰਿਹਾ ਕੀਤਾ ਜਾਏ। ਤਿੰਨ ਸੌ ਪੰਜਾਹਵਾਂ ਸਾਲ ਦੇ ਉੱਤੇ ਸਾਡੇ ਸਾਰੇ ਦੇ ਸਾਰੇ ਬੰਦੀ ਸਿੰਘ ਰਿਹਾ ਕਰ ਦਿਓ ਤਾਂ ਕਿ ਸਿੱਖ ਕੌਮ ਤੁਹਾਡੇ ਉੱਤੇ ਭਰੋਸਾ ਕਰ ਸਕੇ। ਜੇ ਆਪਾਂ ਜੰਮੂ ਕਸ਼ਮੀਰ ਦੀ ਗੱਲ ਕਰੀਏ, ਖਾਲਸਾ ਪੰਥ ਨੇ ਰੋਹ ਵਿੱਚ ਆਣ ਕੇ ਜੇ ਹਾਲੀ ਵੀ ਅਸੀਂ ਜੰਮੂ ਕਸ਼ਮੀਰ ਦੀ ਘਟਨਾ ਤੋਂ ਵੀ ਇਹ ਸਰਕਾਰਾਂ ਸਮਝ ਨਹੀਂ ਪਾਉਣਗੀਆਂ ਤੇ ਫਿਰ ਇਹ ਕਦੋਂ ਸਮਝਣਗੀਆਂ? ਪਰ ਮਜਬੂਰ ਹੋ ਕੇ ਖਾਲਸਾ ਪੰਥ ਨੂੰ ਆਪਣੇ ਹੱਥ ਵਿੱਚ ਕਾਨੂੰਨ ਲੈਣਾ ਪੈਂਦਾ ਹੈ। ਇਸ ਕਰਕੇ ਫਿਰ ਸਾਡੇ ਤੇ ਇਲਜ਼ਾਮ ਲੱਗਦੇ ਨੇ, ਇਹ ਵੱਖਵਾਦੀ ਨੇ, ਇਹ ਉਗਰਵਾਦੀ ਨੇ, ਇਹ ਖਾਲਿਸਤਾਨ ਮੰਗਦੇ ਨੇ। ਹੈਰਾਨੀ ਉਦੋਂ ਹੁੰਦੀ ਹੈ ਜਦੋਂ ਪੱਗਾਂ ਵਾਲੇ ਮੁੱਖ ਮੰਤਰੀ ਸਾਡੇ ਪੰਜਾਬ ਵਿੱਚ ਰਾਜ ਕਰਦੇ ਨੇ ਤੇ ਉਹਨਾਂ ਦੀ ਨੱਕ ਦੇ ਥੱਲੇ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ ਨੇ।
ਸ਼ਰੇਆਮ ਸਟੇਜਾਂ ਤੋਂ ਇਹ ਕਿਹਾ ਜਾਂਦਾ ਹੈ ਕਿ ਹਿੰਦੂ ਰਾਸ਼ਟਰ ਬਣਾ ਸਕਦੇ ਹੋ, ਤੇ ਇੱਕ ਪਾਸੇ ਜੇ ਕੋਈ ਖਾਲਿਸਤਾਨ ਦੀ ਮੰਗ ਕਰਦਾ ਤਾਂ ਉਹਨਾਂ ਤੇ ਐਨ ਐਸ ਏ ਲਾ ਦਿੱਤਾ ਜਾਂਦਾ। ਇਹ ਦੋਹਰੇ ਮਾਪਦੰਡਾਂ ਦੇ ਬਾਰੇ ਕੀ ਸਮਝਦੇ?
ਮੈਂ ਵਾਰ-ਵਾਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਗੱਲ ਦੀ ਗਰੰਟੀ ਲੈਂਦੀ ਹੈ ਕਿ ਉਸ ਭਾਈ ਹਵਾਰੇ ਨੂੰ, ਜਿਹਦੀ ਮਾਤਾ ਵਿਚਾਰੀ ਉਹ ਇੱਕ ਇੱਕ ਸਾਹ ਗਿਣ ਕੇ ਆਪਣੇ ਬੱਚੇ ਨੂੰ ਤਰਸ ਰਹੀ ਹੈ ਕਿ ਮੇਰਾ ਬੱਚਾ ਆਣ ਕੇ ਮੈਨੂੰ ਮਿਲੇ, ਤੇ ਉਸ ਬੱਚੇ ਨਹੀਂ ਮਿਲਣ ਦਿੱਤਾ ਜਾਂਦਾ। ਐਡਾ ਵੱਡਾ ਅਤਿਆਚਾਰੀ ਗੁਨਾਹਗਾਰ ਉਹ ਜਿਹੜਾ ਰਾਮ ਰਹੀਮ ਹੈ, ਉਹਨੂੰ ਵਾਰ-ਵਾਰ ਪਰੋਲ ਦੇ ਕੇ ਕੀ ਗੱਲ ਸਿੱਖ ਕੌਮ ਨੂੰ ਕਿਤੇ ਚਿੜਾਇਆ ਤੇ ਨਹੀਂ ਜਾ ਰਿਹਾ, ਸਿੱਖ ਕੌਮ ਦੇ ਜ਼ਖਮਾਂ ਤੇ ਨਮਕ ਤੇ ਨਹੀਂ ਛਿੜਕਿਆ ਜਾ ਰਿਹਾ? ਜੇ ਉਸ ਬਦਮਾਸ਼ ਨੂੰ, ਉਸ ਕਾਤਲੀ ਨੂੰ ਵਾਰ-ਵਾਰ ਪਰੋਲ ਦਿੱਤੀ ਜਾਂਦੀ ਹੈ ਤੇ ਸਾਡੇ ਬੰਦੀ ਸਿੰਘਾਂ ਨੂੰ ਇੱਕ ਮਾਤਾ ਨੂੰ ਮਿਲਣ ਵਾਸਤੇ ਪਰੋਲ ਨਹੀਂ ਦਿੱਤੀ ਜਾਂਦੀ।
ਤੁਹਾਡੇ ਵਿਰੋਧੀਆਂ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਸਤਾਰਾਂ ਮੈਂਬਰ ਤੁਹਾਡੇ ਤੋਂ ਸਮਰਥਨ ਵਾਪਸ ਲੈ ਰਹੇ ਨੇ, ਹੁਣ ਦੀ ਤਾਜ਼ਾ ਸਥਿਤੀ ਕੀ ਆ?
ਜਿਨ੍ਹਾਂ ਦੀ ਤੁਸੀਂ ਚਰਚਾ ਕਰ ਰਹੇ ਹੋ, ਉਹ ਲੋਕ ਗੋਲਕਾਂ ਦੇ ਲੁਟੇਰੇ ਨੇ, ਉਹ ਭਗੌੜੇ ਲੋਕ ਨੇ। ਜਦੋਂ ਮੈਂ ਮੁੱਖ ਸੇਵਾਦਾਰ ਬਣਿਆ ਹਰਿਆਣਾ ਕਮੇਟੀ ਦਾ, ਉਹਨਾਂ ਦੇ ਗੋਲਕਾਂ ਦਾ ਲੁੱਟਣੀ ਬੰਦ ਕੀਤੀ ਤੇ ਉਹ ਮੇਰੇ ਵਿਰੋਧ ਵਿੱਚ ਖੜੇ ਆ ਗਏ।
ਪੰਜਾਬ ਕਮੇਟੀ ਹੈ, ਉਸ ਤੋਂ ਅਲੱਗ ਬਣਾਉਣ ਦੇ ਵਿੱਚ ਬੀਜੇਪੀ ਦਾ ਬਹੁਤ ਵੱਡਾ ਯੋਗਦਾਨ ਸੀ ਤੇ ਪ੍ਰਭਾਵ ਰਹਿੰਦਾ ਹਰਿਆਣਾ ਕਮੇਟੀ ਤੇ। ਤੁਸੀਂ ਕਿਵੇਂ ਸਮਝਦੇ ਹੋ ਇਹਨਾਂ ਇਲਜ਼ਾਮਾਂ ਨੂੰ?
ਬੀਜੇਪੀ ਸਰਕਾਰ ਸਾਡੇ ਨਾਲ ਸਹਿਯੋਗ ਜ਼ਰੂਰ ਕਰ ਰਹੀ ਹੈ ਜਿੱਥੇ ਸਾਨੂੰ ਉਹਨਾਂ ਦੀ ਜ਼ਰੂਰਤ ਹੁੰਦੀ ਹੈ, ਭਾਵੇਂ ਕਿਤੇ ਐਨ ਓ ਸੀ ਲੈਣ ਦੀ, ਭਾਵੇਂ ਕਿਤੇ ਮੈਡੀਕਲ ਹਸਪੀਟਲ ਬਣਾਉਣ ਦੀ, ਉਹਦੇ ਵਾਸਤੇ ਅਸੀਂ ਸਰਕਾਰ ਸਾਡਾ ਸਹਿਯੋਗ ਕਰ ਰਹੀ ਹੈ, ਅਸੀਂ ਉਹਨਾਂ ਦਾ ਸਹਿਯੋਗ ਕਰ ਰਹੇ ਹਾਂ। ਇਸ ਤੋਂ ਬਾਅਦ ਅਸੀਂ ਭਾਈਵਾਲ ਹੋ ਕੇ ਬਣ ਰਹੇ ਹਾਂ, ਉਹਨਾਂ ਦੇ ਗੁਲਾਮ ਹੋ ਕੇ ਨਹੀਂ ਬਣ ਰਹੇ।
ਕੋਈ ਮੈਨੂੰ ਕਹਿੰਦਾ ਹੈ ਕਿ ਇਹ ਬਾਦਲ ਪੱਖੀ ਹੈ, ਕੋਈ ਕਹਿੰਦਾ ਹੈ ਬੀਜੇਪੀ ਪੱਖੀ ਹੈ, ਪਰ ਮੈਂ ਕਹਿੰਦਾ ਮੈਂ ਸੰਗਤ ਪੱਖੀ ਹਾਂ। ਆਪਾਂ ਸੰਗਤ ਨੂੰ ਅੱਗੇ ਰੱਖ ਕੇ ਚੱਲ ਰਹੇ ਹਾਂ, ਕਿਸੇ ਸਰਕਾਰ ਨੂੰ ਅੱਗੇ ਰੱਖ ਕੇ ਨਹੀਂ ਚੱਲ ਰਹੇ।
ਪ੍ਰਵਾਸ ਦਾ ਮੁੱਦਾ ਬਹੁਤ ਵੱਡਾ ਰਹਿੰਦਾ, ਪ੍ਰਵਾਸੀ ਆਉਂਦੇ ਵੀ ਵੱਡੀ ਗਿਣਤੀ 'ਚ ਨੇ ਤੇ ਪੰਜਾਬ ਤੇ ਹਰਿਆਣੇ ਦੇ ਲੋਕ ਬਾਹਰਲੇ ਮੁਲਕਾਂ ਦੇ ਵਿੱਚ ਜਾਂਦੇ ਵੀ ਵੱਡੀ ਗਿਣਤੀ 'ਚ ਨੇ। ਦੋਵਾਂ ਤਰ੍ਹਾਂ ਦੇ ਪ੍ਰਵਾਸ ਨੂੰ ਕਿਵੇਂ ਸਮਝਦੇ?
ਸਾਨੂੰ ਜ਼ਰੂਰਤ ਕਰਕੇ ਉਹਨਾਂ ਨੂੰ ਮੰਗਾਉਣਾ ਪੈਂਦਾ। ਸਾਡੇ ਆਪਣੇ ਬੱਚੇ ਬਾਹਰ ਚਲੇ ਗਏ, ਸਾਡੇ ਬਿਜ਼ਨਸ, ਸਾਡੀਆਂ ਖੇਤੀਬਾੜੀਆਂ ਵਾਸਤੇ ਸਾਨੂੰ ਪ੍ਰਵਾਸੀਆਂ ਦੀ ਲੋੜ ਪੈਂਦੀ ਏ, ਉਹ ਆਉਂਦੇ ਨੇ। ਨਾ ਸਾਰੇ ਪ੍ਰਵਾਸੀ ਗਲਤ ਹੋ ਸਕਦੇ ਨੇ ਤੇ ਨਾ ਹੀ ਸਾਰੇ ਲੋਕ ਗਲਤ ਹੋ ਸਕਦੇ ਨੇ। ਮੈਂ ਇਹ ਗੱਲ ਕਹਿਣਾ ਵਾਂ ਕਿ ਜੋ ਵੀ ਪ੍ਰਵਾਸੀ ਗਲਤ ਹੋਵੇ ਜਾਂ ਆਪਣਾ ਕੋਈ ਗਲਤ ਹੋਵੇ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਉਹਨੂੰ ਉਹਦਾ ਭੁਗਤਣਾ ਚਾਹੀਦਾ ਤਾਂ ਕਿ ਦੂਜੇ ਲੋਕਾਂ ਨੂੰ ਉਹ ਤੋਂ ਸਬਕ ਮਿਲੇ ਕਿ ਜੇ ਕੋਈ ਗਲਤ ਕੰਮ ਹੋਵੇਗਾ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ।
ਸਾਡੇ ਨਾਲ ਪ੍ਰਧਾਨ ਸਾਹਿਬ ਝੀਂਡਾ ਸਾਹਿਬ ਨੇ। ਪ੍ਰਧਾਨ ਸਾਹਿਬ, ਕਿਵੇਂ ਦੇਖਦੇ ਹੋ, ਸਾਲ ਹੋ ਗਿਆ ਤੇ ਸਾਲ ਤੋਂ ਹਲੇ ਤੱਕ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਸਾਲ ਹੋ ਗਿਆ, ਗਰਮੀ ਵੀ ਲੰਘ ਗਈ, ਸਿਆਲ ਵੀ ਲੰਘ ਗਿਆ ਤੇ ਦੁਬਾਰਾ ਸਿਆਲ ਆਉਣ ਲੱਗਿਆ, ਪਰ ਸਰਕਾਰਾਂ ਦਾ ਰਵੱਈਆ ਉਸੇ ਤਰੀਕੇ ਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਜਿਸ ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ ਸਿੱਖਾਂ ਨੇ ਪਚਾਸੀ ਪਰਸੈਂਟ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਹੋਣ, ਸਾਡੇ ਗੁਰੂਆਂ ਨੇ ਆਪਣੇ ਵਾਸਤੇ ਨਹੀਂ, ਧਰਮਾਂ ਨੂੰ ਦੂਜਿਆਂ ਦੇ ਧਰਮ ਬਚਾਉਣ ਵਾਸਤੇ ਵੀ ਕੁਰਬਾਨੀਆਂ ਦਿੱਤੀਆਂ ਹੋਣ, ਅੱਜ ਉਹਨਾਂ ਧਰਮਾਂ ਦੇ ਲੋਕਾਂ ਨੂੰ ਆਪਣੇ ਉਸ ਗੁਰੂ ਗ੍ਰੰਥ ਸਾਹਿਬ ਦੀ ਸੁਰੱਖਿਆ ਵਾਸਤੇ ਤੇ ਸਾਨੂੰ ਟਾਵਰਾਂ ਤੇ ਚਾਰ ਚਾਰ ਸੌ ਫੁੱਟ ਉੱਤੇ ਟਾਵਰਾਂ ਤੇ ਚੜ੍ਹ ਕੇ ਆਪਣੀ ਜਾਨ ਨੂੰ ਤਲੀ ਤੇ ਰੱਖ ਕੇ ਇੰਨੀ ਉਚਾਈ ਤੇ ਇੱਕ ਇੱਕ ਸਾਲ ਬਹਿਣਾ ਪਏ, ਇਹਦੇ ਵਾਸਤੇ ਸਰਕਾਰ ਕੋਲ ਹੋਰ ਕਿਹੜੀ ਬੇਸ਼ਰਮੀ ਦੀ ਗੱਲ ਹੋਵੇਗੀ? ਸਰਕਾਰ ਬੇਸ਼ਰਮ ਹੋ ਚੁੱਕੀ ਹੈ। ਜਦੋਂ ਦਸਵੇਂ ਪਾਤਸ਼ਾਹ ਨੇ ਸਾਨੂੰ ਗੁਰੂ ਦੇਹ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ, ਉਸ ਤੋਂ ਬਾਅਦ ਖਾਲਸਾ ਪੰਥ ਨੇ ਗੁਰੂ ਗੋਬਿੰਦ ਸਿੰਘ ਦੀ ਅੱਜ ਤੱਕ ਪਾਲਣਾ ਕੀਤੀ ਤੇ ਉਹੀ ਫੀਲਿੰਗ ਗੁਰੂ ਗ੍ਰੰਥ ਸਾਹਿਬ ਨੂੰ ਦਿੰਦੇ ਰਹੇ ਜਿਹੜੀ ਇੱਕ ਜਿੰਦਾ ਇਨਸਾਨ ਦੀ ਹੈ। ਪਰ ਅੱਜ ਤੱਕ ਸਰਕਾਰ ਇਹ ਸਮਝ ਨਹੀਂ ਸਕੀ ਵੀ ਖਾਲਸਾ ਪੰਥ ਕੁਰਬਾਨੀਆਂ ਦੇ ਸਕਦਾ ਹੈ, ਤਸੀਹੇ ਝੱਲ ਸਕਦਾ ਹੈ, ਸਾਲ ਸਾਲ ਟਾਵਰਾਂ ਤੇ ਚੜ੍ਹ ਕੇ ਮੰਗ ਕਰ ਸਕਦਾ ਹੈ। ਪਰ ਇਹ ਸਰਕਾਰ, ਮੈਂ ਸਮਝਦਾ, ਇੰਨੀ ਨਿਕੰਮੀ ਸਰਕਾਰ ਹੈ। ਪੰਥਕ ਸਰਕਾਰਾਂ ਵੀ ਪੰਜਾਬ ਦੇ ਵਿੱਚ ਰਾਜ ਕਰਦੀਆਂ ਰਹੀਆਂ, ਉਹਨਾਂ ਨੂੰ ਸ਼ਰਮ ਹੀ ਨਹੀਂ ਆਈ। ਅਨੇਕਾਂ ਕੁਰਬਾਨੀਆਂ, ਇਸ ਕਰਕੇ ਕਈ ਮੋਰਚੇ ਵੀ ਲੱਗੇ, ਕਈ ਕਈ ਸਾਲਾਂ ਤੱਕ ਮੋਰਚੇ ਲੱਗਦੇ ਰਹੇ, ਪਰ ਪੰਥਕ ਸਰਕਾਰਾਂ ਆਪਣੇ ਆਪ ਨੂੰ ਖੋਂਦੀਆਂ ਰਹੀਆਂ, ਗੋਲੀਆਂ ਤੇ ਵਰਸਾਉਂਦੀਆਂ ਰਹੀਆਂ, ਪਰ ਕਾਨੂੰਨ ਨਹੀਂ ਬਣਵਾ ਸਕੀਆਂ। ਇਹ ਖਾਲਸਾ ਪੰਥ ਦੀ ਮੈਂ ਸਮਝਦਾ ਹਾਂ ਕਿ ਬੜੀ ਤਰਾਸਦੀ ਵਾਲੀ ਗੱਲ ਹੋਵੇਗੀ। ਪਿਆਰੀ ਖਾਲਸਾ ਸੰਗਤ ਜੀ, ਪੰਥ ਨਾ ਕਦੀ ਮਿਟਿਆ ਹੈ, ਨਾ ਕਦੀ ਮਿਟੇਗਾ, ਇਹ ਜੂਝਦਾ ਰਹੇਗਾ। ਮੇਰਾ ਖਿਆਲ ਹੈ ਸਾਡੇ ਹਿੱਸੇ ਹੀ ਆਇਆ ਹੈ ਕਿ ਖਾਲਸਾ ਪੰਥ ਨੂੰ ਬਿਨਾਂ ਕੁਰਬਾਨੀਆਂ ਤੋਂ ਅੱਜ ਤੱਕ ਉਸ ਦੇਸ਼ ਨੇ ਕਦੀ ਗੱਲ ਹੀ ਨਹੀਂ ਮੰਨੀ। ਅੱਜ ਸਾਡਾ ਵੀਰ ਜੋ ਇੱਕ ਸਾਲ ਤੋਂ ਚਾਰ ਸੌ ਫੁੱਟ ਉੱਤੇ ਟਾਵਰ ਤੇ ਚੜ੍ਹ ਕੇ ਪੁਕਾਰ ਪੁਕਾਰ ਕੇ ਕਹਿ ਰਿਹਾ ਹੈ ਕਿ ਗੁਰੂ ਗ੍ਰੰਥ ਸਾਹਿਬ ਨੂੰ ਬਚਾਉਣ ਵਾਸਤੇ ਆਓ ਭਰਾਵੋ ਸਾਰੇ ਰਲ ਕੇ ਹਮਲਾ ਮਾਰੀਏ ਤੇ ਉਸ ਪਵਿੱਤਰ ਗ੍ਰੰਥ ਦੀ ਰੱਖਿਆ ਵਾਸਤੇ ਕੋਈ ਬੇਅਦਬੀ ਨਾ ਕਰ ਸਕੇ, ਉਹਦੇ ਤੇ ਇੰਨੇ ਸਖਤ ਕਾਨੂੰਨ ਹੋਣ, ਉਹ ਕਾਨੂੰਨ ਲਾਗੂ ਹੋਣੇ ਚਾਹੀਦੇ ਨੇ ਜੋ ਇੱਕ ਜਿੰਦਾ ਇਨਸਾਨ ਤੇ ਲਾਗੂ ਹੁੰਦੇ ਨੇ। ਤਿੰਨ ਸੌ ਦੋ ਦਫਾ ਲੱਗਣੀ ਚਾਹੀਦੀ ਹੈ, ਤਿੰਨ ਸੌ ਸੱਤ ਦਫਾ ਲੱਗਣੀ ਚਾਹੀਦੀ ਹੈ, ਪਰ ਇੰਨੇ ਸਖਤ ਕਾਨੂੰਨ ਮੈਂ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਤੇ ਕਹਿੰਦਾ ਹਾਂ, ਇਹ ਗੁਰੂ ਗ੍ਰੰਥ ਸਾਹਿਬ ਸਾਡੇ ਚੌਂ ਧਰਮਾਂ ਦਾ ਸਾਂਝਾ ਗ੍ਰੰਥ ਹੈ। ਇਹਦੇ ਵਿੱਚ ਚੌਂ ਧਰਮਾਂ ਦੇ ਲੋਕਾਂ ਨੂੰ ਆਣ ਕੇ ਨਾਲ ਖੜੇ ਹੋਣਾ ਚਾਹੀਦਾ ਹੈ। ਗੁਰੂ ਗ੍ਰੰਥ ਸਾਹਿਬ ਸਭ ਤੋਂ ਪਵਿੱਤਰ ਗ੍ਰੰਥ ਮੰਨਿਆ ਗਿਆ ਹੈ ਜੋ ਦੁਨੀਆ ਭਰ ਦੇ ਵਿੱਚ, ਤੇ ਉਹਦੀ ਰੱਖਿਆ ਵੀ ਸਭ ਤੋਂ ਉੱਚੀ ਹੋਣੀ ਚਾਹੀਦੀ ਹੈ। ਇਹ ਤਾਂ ਇੱਕ ਇਨਸਾਨ ਦੇ ਨਾਲੋਂ ਵੀ ਇੱਕ ਬਹੁਤ ਮਹਾਨ ਸ਼ਖਸੀਅਤ ਦੇ ਰੂਪ ਨੇ ਗੁਰੂ ਗ੍ਰੰਥ ਸਾਹਿਬ। ਇੰਨੀ ਸਜ਼ਾ ਸਖਤ ਹੋਣੀ ਚਾਹੀਦੀ ਹੈ ਕਿ ਕੋਈ ਗੁਰੂ ਗ੍ਰੰਥ ਸਾਹਿਬ ਵੱਲ ਅੱਖ ਚੁੱਕ ਕੇ ਵੀ ਨਾ ਵੇਖ ਸਕੇ। ਪਰ ਸਾਡੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ ਰਹੀਆਂ ਤੇ ਸਰਕਾਰਾਂ ਨੇ ਇਹਨਾਂ ਨੂੰ ਇੱਕ ਕਾਗਜ਼ ਦਾ ਟੁਕੜਾ ਸਮਝ ਕੇ ਤੇ ਇਹ ਅਣਗੌਲਿਆਂ ਕਰਦੇ ਰਹੇ। ਇਹਦੇ ਵਾਸਤੇ ਸਾਡੇ ਕਈਆਂ ਸਿੰਘਾਂ ਨੇ ਸ਼ਹੀਦ ਵੀ ਹੋਣਾ ਪਿਆ। ਹੁਣੇ ਹੁਣੇ ਜੇ ਆਪਾਂ ਜੰਮੂ ਕਸ਼ਮੀਰ ਦੀ ਗੱਲ ਕਰੀਏ, ਖਾਲਸਾ ਪੰਥ ਨੇ ਰੋਹ ਵਿੱਚ ਆਣ ਕੇ ਜੇ ਹਾਲੀ ਵੀ ਅਸੀਂ ਜੰਮੂ ਕਸ਼ਮੀਰ ਦੀ ਘਟਨਾ ਤੋਂ ਵੀ ਇਹ ਸਰਕਾਰਾਂ ਸਮਝ ਨਹੀਂ ਪਾਉਣਗੀਆਂ ਤੇ ਫਿਰ ਇਹ ਕਦੋਂ ਸਮਝਣਗੀਆਂ? ਇਹ ਕਾਨੂੰਨ ਖਾਲਸਾ ਪੰਥ ਨੇ ਨਾ ਕਦੀ ਕਾਨੂੰਨ ਆਪਣੇ ਹੱਥ ਵਿੱਚ ਲਿਆ ਹੈ ਤੇ ਨਾ ਕਦੀ ਲੈਂਦਾ ਹੈ, ਪਰ ਮਜਬੂਰ ਹੋ ਕੇ ਖਾਲਸਾ ਪੰਥ ਨੂੰ ਆਪਣੇ ਹੱਥ ਵਿੱਚ ਕਾਨੂੰਨ ਲੈਣਾ ਪੈਂਦਾ ਹੈ। ਇਸ ਕਰਕੇ ਫਿਰ ਸਾਡੇ ਤੇ ਇਲਜ਼ਾਮ ਲੱਗਦੇ ਨੇ, ਇਹ ਵੱਖਵਾਦੀ ਨੇ, ਇਹ ਉਗਰਵਾਦੀ ਨੇ, ਇਹ ਖਾਲਿਸਤਾਨ ਮੰਗਦੇ ਨੇ। ਨਾ ਖਾਲਸਾ ਖਾਲਿਸਤਾਨ ਦਾ ਕਦੀ ਹਾਮੀ ਰਿਹਾ ਹੈ। ਜੇ ਖਾਲਸਾ ਖਾਲਿਸਤਾਨ ਦਾ ਹਾਮੀ ਰਿਹਾ ਹੁੰਦਾ ਤੇ ਜਦੋਂ ਅੰਗਰੇਜ਼ਾਂ ਨੇ ਉੱਨੀ ਸੌ ਸੰਤਾਲੀ ਦੇ ਵਿੱਚ ਵੰਡ ਕੀਤੀ ਸੀ, ਉਸੇ ਟਾਈਮ ਆਪਣਾ ਦੇਸ਼ ਵੱਖਰਾ ਕਰ ਲੈਂਦਾ। ਇਹ ਹਿੰਦੁਸਤਾਨ ਦੀ ਸਰਕਾਰ ਨੂੰ ਸਮਝਣਾ ਪਏਗਾ, ਇਹ ਪੰਜਾਬ ਦੀ ਸਰਕਾਰ ਨੂੰ ਸਮਝਣਾ ਪਏਗਾ। ਹੈਰਾਨੀ ਉਦੋਂ ਹੁੰਦੀ ਹੈ ਜਦੋਂ ਪੱਗਾਂ ਵਾਲੇ ਮੁੱਖ ਮੰਤਰੀ ਸਾਡੇ ਪੰਜਾਬ ਵਿੱਚ ਰਾਜ ਕਰਦੇ ਨੇ ਤੇ ਉਹਨਾਂ ਦੀ ਨੱਕ ਦੇ ਥੱਲੇ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ ਨੇ ਤੇ ਉਹ ਕਾਨੂੰਨ ਨਹੀਂ ਬਣਵਾ ਸਕਦੇ। ਇਸ ਕਰਕੇ ਅਸੀਂ ਤਾੜਨਾ ਕਰਦੇ ਹਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਅੱਜ ਅਸੀਂ ਉਸ ਵੀਰ ਦੇ ਨਾਲ ਖੜੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਸਖਤ ਕਾਨੂੰਨ ਬਣਵਾਉਣ ਵਾਸਤੇ, ਤੇ ਤਾੜਨਾ ਕਰਦੇ ਹਾਂ ਅਸੀਂ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ, ਇਹਦੇ ਤੇ ਸਖਤ ਤੋਂ ਸਖਤ ਕਾਨੂੰਨ ਬਣਿਆ ਹੋਣਾ ਜਾਣਾ ਚਾਹੀਦਾ ਹੈ ਤਾਂ ਕਿ ਕੁਝ ਤਾਂ ਮਰਮ ਸਾਡੇ ਸਿੱਖ ਕੌਮ ਨੂੰ ਲਾਓ, ਸਾਡੀਆਂ ਕੁਰਬਾਨੀਆਂ ਦਾ ਕੋਈ ਤਾਂ ਸਾਨੂੰ ਦਿਓ। ਅਸਾਂ ਤੁਹਾਡੇ ਤੇ ਵਿਸ਼ਵਾਸ ਕੀਤਾ ਹੈ, ਜੇ ਤੁਸੀਂ ਸਾਡੇ ਤੇ ਵਿਸ਼ਵਾਸ ਨਾ ਕਰੋਗੇ ਤੇ ਸਿੱਖ ਕੌਮ ਦਾ ਵੀ ਇਹ ਸਰਕਾਰ ਤੋਂ ਭਰੋਸਾ ਉੱਠ ਜਾਏਗਾ। ਸਿੱਖ ਕੌਮ ਜਿਹੀ ਕੋਈ ਵੀ ਦੁਨੀਆ ਭਰ ਵਿੱਚ ਭਰੋਸੇ ਵਾਲੀ ਕੌਮ ਨਹੀਂ, ਪਰ ਜੇ ਤੁਸੀਂ ਸਾਡਾ ਭਰੋਸਾ ਗਵਾਓਗੇ ਤੇ ਅਸੀਂ ਵੀ ਸਰਕਾਰਾਂ ਦਾ ਕਿੰਨਾ ਕੁ ਚਿਰ ਭਰੋਸਾ ਰੱਖ ਸਕਾਂਗੇ। ਫਿਰ ਬੇਨਤੀ ਕਰਦੇ ਹਾਂ ਮੁੱਖ ਸੇਵਾਦਾਰ ਹੋਣ ਦੇ ਨਾਤੇ ਪੰਜਾਬ ਸਰਕਾਰ ਨੂੰ ਕਿ ਇਹ ਵੀਰ ਨੂੰ ਛੇਤੀ ਤੋਂ ਛੇਤੀ ਆਪਾਂ ਅਰਜ਼ੋਈ ਕਰਕੇ, ਅਰਦਾਸ ਕਰਕੇ ਉਹਨੂੰ ਅਰਦਾਸ ਕਰਾਂਗੇ, ਭਾਈ ਤੂੰ ਥੱਲੇ ਆ ਜਾ, ਤੇਰੀ ਇਹ ਕੁਰਬਾਨੀ ਜਿਹੜੀ ਇੱਕ ਸਾਲ ਦੀ ਏ ਉਹਨੂੰ ਅਸੀਂ ਜਾਇਆ ਨਹੀਂ ਜਾਣ ਦੇਂਗੇ, ਤੂੰ ਅੱਗੇ ਲੱਗ ਤੇ ਆਪਾਂ ਉਸ ਟਾਈਮ ਤੱਕ ਲੜਾਈ ਲੜਾਂਗੇ। ਸਾਰੇ ਦੇਸ਼ ਭਰ ਦੇ ਲੋਕ, ਸਾਰੇ ਦੁਨੀਆ ਭਰ ਦੇ ਲੋਕ ਤੇਰੇ ਨਾਲ ਖੜੇ ਨੇ ਜਿੰਨਾ ਚਿਰ ਸਖਤ ਕਾਨੂੰਨ ਨਹੀਂ ਬਣ ਜਾਂਦੇ। ਇੰਨੇ ਹੀ ਬਚਨਾਂ ਦੇ ਨਾਲ ਆਪ ਜੀ ਦਾ ਧੰਨਵਾਦ।
ਪ੍ਰਧਾਨ ਸਾਹਿਬ, ਇੱਕ ਹੋਰ ਸਵਾਲ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਨਾ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਕਿ ਜਿਨ੍ਹਾਂ ਕੈਦੀਆਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ। ਇਹ ਸਭ ਦੇ ਬਾਵਜੂਦ ਬਹੁਤ ਸਾਰੇ ਕੇਸਾਂ ਦੇ ਵਿੱਚ ਜਿਹੜੇ ਆਪਣੇ ਬੰਦੀ ਸਿੰਘ ਨੇ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਇਸ ਸਭ ਦੇ ਬਾਵਜੂਦ ਵੀ ਉਹਨਾਂ ਦੀ ਰਿਹਾਈ ਨਹੀਂ ਹੁੰਦੀ। ਉਸ ਚੀਜ਼ ਨੂੰ ਕਿਵੇਂ ਸਮਝਦੇ ਹੋ ਤੁਸੀਂ?
ਇਸ ਤਰ੍ਹਾਂ ਜੀ ਮੈਂ ਸਮਝਦਾ ਹਾਂ ਕਿ ਸਿੱਖ ਕੌਮ ਦੀ ਕੋਈ ਇੱਕ ਪ੍ਰੋਬਲਮ ਨਹੀਂ। ਜਿੱਥੇ ਸਾਡੀ ਇਹ ਬਹੁਤ ਵੱਡੀ ਪ੍ਰੋਬਲਮ ਹੈ, ਉੱਥੇ ਸਾਡੀ ਬੰਦੀ ਸਿੰਘਾਂ ਦੀ ਬਹੁਤ ਵੱਡੀ ਪ੍ਰੋਬਲਮ ਹੈ। ਸਾਡੇ ਕੋਲ ਕਿਹੜੀ ਇਹੋ ਜਿਹੇ ਭਰੋਸਾ ਨਾ ਰਿਹਾ ਜਿਸ ਕਰਕੇ ਸਰਕਾਰ ਸਾਡੇ ਤੇ ਭਰੋਸਾ ਨਹੀਂ ਕਰਦੀ। ਬੰਦੀ ਸਿੰਘ ਜਿਹੜੇ ਕਈ ਕਈ ਸਾਲ ਆਪਣੀਆਂ ਸਜ਼ਾਵਾਂ ਭੁਗਤ ਕੇ ਉਹਨਾਂ ਨੂੰ ਕਈ ਕਈ ਸਾਲ ਉੱਤੇ ਗੁਜ਼ਰ ਚੁੱਕੇ ਨੇ, ਪਰ ਹਾਲੇ ਵੀ ਸਾਡੇ ਤੇ ਸ਼ੰਕਾ ਜ਼ਾਹਿਰ ਕੀਤੀ ਜਾ ਰਹੀ ਹੈ। ਕੁਝ ਜਿਹੜੇ ਬੰਦੀ ਸਿੰਘ ਰਿਹਾ ਹੋ ਕੇ ਆਏ ਨੇ, ਜਾਂ ਤੇ ਸਰਕਾਰ ਕਹੇ ਉਹ ਆਪਣੇ ਘਰ ਦੇ ਵਿੱਚ ਆਪਣੇ ਗ੍ਰਹਿਸਤੀ ਜੀਵਨ ਬੜੇ ਆਨੰਦਮਈ ਗੁਜ਼ਾਰ ਰਹੇ ਨੇ, ਤੇ ਜਿਹੜੇ ਬੰਦੀ ਸਿੰਘ ਸਾਡੇ ਹਾਲੀ ਵੀ ਅੰਦਰ ਪਏ ਤਸਈਏ ਚੱਲ ਰਹੇ ਨੇ, ਕੀ ਉਹਨਾਂ ਗੁਨਾਹ ਕੀਤਾ ਹੈ? ਇਸ ਕਰਕੇ ਸਰਕਾਰ ਨੂੰ ਸਾਡੇ ਤੇ ਭਰੋਸਾ ਕਰਨਾ ਚਾਹੀਦਾ ਹੈ। ਸਿੱਖ ਕੌਮ ਜੇ ਭਰੋਸਾ ਤੁਹਾਡੇ ਤੇ ਕਰਦੀ ਹੈ ਤੇ ਸਰਕਾਰ ਨੂੰ ਵੀ ਸਾਡੇ ਤੇ ਭਰੋਸਾ ਕਰਨਾ ਚਾਹੀਦਾ ਹੈ। ਉਹਨਾਂ ਇਵੇਂ ਨਹੀਂ ਉਹ ਜਿਹੜਾ ਕਾਰਾ ਕੀਤਾ ਹੋਣਾ ਹੈ ਉਹ ਕਿਸੇ ਜ਼ੁਲਮੀ ਨੂੰ ਜ਼ੁਲਮ ਦੇ ਉਹਦੇ ਬਰਖਲਾਫ ਇਹੋ ਜਿਹਾ ਕਾਰਾ ਕੀਤਾ ਹੋਣਾ ਹੈ। ਇਸ ਕਰਕੇ ਜੋ ਸੁਪਰੀਮ ਕੋਰਟ ਨੇ ਸਜ਼ਾ ਦਿੱਤੀ, ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਵੀ ਉਹਨਾਂ ਲੋਕਾਂ ਨੂੰ, ਸਰਕਾਰਾਂ ਨੂੰ ਝਾੜ ਪਾਈ, ਬਟ ਤੁਸੀਂ ਇਹ ਕੀ ਤਮਾਸ਼ਾ ਬਣਾ ਕੇ ਰੱਖਿਆ ਹੋਇਆ ਹੈ, ਇਹ ਕੌਮ ਨੂੰ ਪ੍ਰਤਾੜਿਤ ਕਰ ਰਹੇ ਹੋ। ਉਹ ਸਿੱਖ ਜਿਹੜੇ ਨੇ ਇੱਕ ਵਾਰੀ ਉਹਨਾਂ ਨੂੰ ਘਰ ਵਿੱਚ ਭੇਜ ਕੇ ਵੇਖੋ, ਜੇ ਕਿਤੇ ਉਹ ਫਿਰ ਇਹੋ ਜਿਹੀ ਗੱਲ ਕਰਨਗੇ ਫਿਰ ਤੇ ਆਪਾਂ ਕਹਿ ਸਕਦੇ ਹਾਂ, ਪਰ ਤੁਸੀਂ ਸ਼ੰਕਾ ਦੇ ਜ਼ਹਿਰ ਦੇ ਉੱਤੇ ਉਹ ਸਾਡੇ ਬੰਦੀ ਸਿੰਘ ਰਿਹਾ ਨਹੀਂ ਕਰ ਰਹੇ ਜਿਹੜਾ ਆਪਣੇ ਪਰਿਵਾਰ ਦੇ ਵਿੱਚ ਆਣ ਕੇ ਗ੍ਰਹਿਸਤੀ ਜੀਵਨ ਹੋ ਕੇ ਤੇ ਇਸ ਤੁਹਾਡੇ ਕਾਨੂੰਨ ਦੇ ਅੰਦਰ ਰਹਿ ਕੇ ਆਪਣਾ ਜੀਵਨ ਗੁਜ਼ਾਰਨਾ ਚਾਹੁੰਦੇ ਨੇ। ਮੈਂ ਸਮਝਦਾ ਹਾਂ ਇਹ ਬਹੁਤ ਵੱਡੀ ਤਰਾਸਦੀ ਹੈ ਸਾਡੇ ਸਿੱਖ ਕੌਮ ਦੇ ਉੱਤੇ। ਇਸੇ ਕਰਕੇ ਇਹ ਹਿੰਦੁਸਤਾਨ ਨੂੰ ਆਜ਼ਾਦ ਕਰਾਇਆ ਸੀ ਉਹਨਾਂ ਲੋਕਾਂ ਤੋਂ ਕਿ ਸਾਡਾ ਦੇਸ਼ ਆਜ਼ਾਦ ਹੋਵੇਗਾ ਤੇ ਸਾਨੂੰ ਆਜ਼ਾਦੀ ਮਿਲੇਗੀ, ਪਰ ਸਾਨੂੰ ਅੱਜ ਵੀ ਗੁਲਾਮੀ ਦੀਆਂ ਜੰਜੀਰਾਂ ਵਿੱਚ ਵਰਗਾ ਜੀਵਨ ਜੀਣਾ ਪੈ ਰਿਹਾ ਹੈ। ਇਹ ਸਾਰੇ ਤੇ ਸਾਰਾ ਸਾਡੇ ਤੇ ਨਾ ਭਰੋਸੇ ਵਾਲੀ ਗੱਲ ਹੈ। ਜੇ ਤੁਸੀਂ ਨਹੀਂ ਭਰੋਸਾ ਕਰੋਗੇ ਤੇ ਸਿੱਖ ਕੌਮ ਤੁਹਾਡੇ ਤੇ ਕਿੰਨਾ ਕੁ ਭਰੋਸਾ ਕਰੇਗੀ? ਸਾਡੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪ ਜੀ ਨੂੰ ਸੁਝਾਅ ਹੈ ਕਿ ਛੇਤੀ ਤੋਂ ਛੇਤੀ ਉਹਨਾਂ ਨੂੰ ਰਿਹਾ ਕੀਤਾ ਜਾਏ। ਇਸ ਵਾਸਤੇ ਅਸਾਂ ਦੋ ਦਿਨ ਪਹਿਲੋਂ ਅੰਬਾਲੇ ਵਿੱਚ ਮੀਟਿੰਗ ਕੀਤੀ, ਹਰ ਵੱਡੇ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਕਰਕੇ ਸਰਕਾਰ ਨੂੰ, ਅਮਿਤ ਸ਼ਾਹ ਜੀ ਨੂੰ, ਯੂ ਐਨ ਓ ਤੱਕ ਵੀ ਇਹ ਲੈਟਰ ਲਿਖੇ ਨੇ, ਪੱਤਰ ਭੇਜੇ ਨੇ ਕਿ ਸਾਡੇ ਬੰਦੀ ਸਿੰਘ ਛੇਤੀ ਤੋਂ ਛੇਤੀ ਰਿਹਾ ਹੋਣੇ ਚਾਹੀਦੇ ਨੇ। ਉਧਰੋਂ ਤੁਸੀਂ ਸਾਡੇ ਤੇ ਤਿੰਨ ਸੌ ਪੰਜਾਹਵਾਂ ਸਾਲ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਨੂੰ ਬੜੇ ਉੱਚੇ ਲੈਵਲ ਤੇ ਮਨਾਉਣਾ ਚਾਹੁੰਦੇ ਹੋ। ਤੁਹਾਡੇ ਕੋਲ ਇੱਕ ਮੌਕਾ ਆਇਆ ਹੈ ਕੌਮ ਤੇ ਭਰੋਸਾ ਵਿਖਾਉਣ ਦਾ। ਤਿੰਨ ਸੌ ਪੰਜਾਹਵਾਂ ਸਾਲ ਦੇ ਉੱਤੇ ਸਾਡੇ ਸਾਰੇ ਦੇ ਸਾਰੇ ਬੰਦੀ ਸਿੰਘ ਰਿਹਾ ਕਰ ਦਿਓ ਤਾਂ ਕਿ ਸਿੱਖ ਕੌਮ ਤੁਹਾਡੇ ਉੱਤੇ ਭਰੋਸਾ ਕਰ ਸਕੇ।
ਅੱਛਾ ਪ੍ਰਧਾਨ ਸਾਹਿਬ, ਇੱਕ ਹੋਰ ਸਵਾਲ ਹੈ, ਛੋਟਾ ਜਿਹਾ ਸਵਾਲ ਹੈ ਕਿ ਇੱਕ ਪਾਸੇ ਜਥੇਦਾਰ ਹਵਾਰਾ ਜੀ ਦੀ ਪੈਰੋਲ ਮੰਗੀ ਜਾ ਰਹੀ ਹੈ ਕਿ ਉਹਨਾਂ ਦੀ ਮਾਤਾ ਜੀ ਬਿਮਾਰ ਨੇ, ਬਹੁਤ ਸਾਰੀਆਂ ਸੰਸਥਾਵਾਂ ਵੀ ਉਹਨਾਂ ਦੀ ਮਾਤਾ ਨੂੰ ਮਿਲ ਕੇ ਆਈਆਂ ਨੇ, ਤੇ ਦੂਜੇ ਪਾਸੇ ਰਾਮ ਰਹੀਮ ਹੋਰਾਂ ਨੂੰ ਪੈਰੋਲ ਦੇ ਦਿੱਤੀ ਜਾਂਦੀ ਹੈ। ਤੇ ਇੱਕ ਪਾਸੇ ਨਾਲ ਹੀ ਇੱਕ ਹੋਰ ਸਵਾਲ ਹੈ ਕਿ ਸਟੇਜਾਂ ਤੋਂ ਬਹੁਤ ਵਾਰ ਇਹ ਕਹਿ ਦਿੱਤਾ ਜਾਂਦਾ ਹੈ ਕਿ ਗੁਰਦੁਆਰੇ ਤੇ ਜਿਹੜੀਆਂ ਮਸੀਤਾਂ ਨੇ ਉਹ ਨਸੂਰ ਬਣ ਜਾਣਗੇ, ਤੇ ਇਹ ਸ਼ਰੇਆਮ ਸਟੇਜਾਂ ਤੋਂ ਇਹ ਕਿਹਾ ਜਾਂਦਾ ਹੈ ਕਿ ਹਿੰਦੂ ਰਾਸ਼ਟਰ ਬਣਾ ਸਕਦੇ ਹੋ, ਤੇ ਇੱਕ ਪਾਸੇ ਜੇ ਕੋਈ ਖਾਲਿਸਤਾਨ ਦੀ ਮੰਗ ਕਰਦਾ ਤਾਂ ਉਹਨਾਂ ਤੇ ਐਨ ਐਸ ਏ ਲਾ ਦਿੱਤਾ ਜਾਂਦਾ। ਇਹ ਦੋਹਰੇ ਮਾਪਦੰਡਾਂ ਦੇ ਬਾਰੇ ਕੀ ਸਮਝਦੇ ਹੋ?
ਮੈਂ ਵਾਰ-ਵਾਰੀ ਉਹ ਗੱਲ ਆਉਂਦੀ ਏ, ਇਹਦਾ ਮਤਲਬ ਇਹ ਹੋਇਆ ਕਿ ਜਿਨ੍ਹਾਂ ਕੌਮ ਨੇ, ਜਿਹੜੀ ਕੌਮ ਨੇ ਹਿੰਦੁਸਤਾਨ ਨੂੰ ਆਜ਼ਾਦ ਕਰਵਾਇਆ ਸੀ, ਉਹਨਾਂ ਆਜ਼ਾਦ ਇਸ ਕਰਕੇ ਕਰਾਇਆ, ਉਦੋਂ ਅੰਗਰੇਜ਼ ਨੇ ਆਫਰ ਵੀ ਦਿੱਤੀ ਕਿ ਭਾਈ ਤੁਸੀਂ ਆਪਣਾ ਦੇਸ਼ ਵੱਖਰਾ ਕਰ ਲਓ। ਇਸੇ ਕਰਕੇ ਹੀ ਸਾਡੇ ਜਿਹੜੇ ਅੱਜ ਨੌਜਵਾਨ ਜੋਸ਼ ਦੇ ਵਿੱਚ ਆ ਕੇ ਵੱਖਰੇ ਦੇਸ਼ ਦੀ ਮੰਗ ਕਰਦੇ ਨੇ, ਜਦੋਂ ਸਾਡੇ ਤੇ ਇਹੋ ਜਿਹੇ ਤਸੀਹੇ ਆਉਂਦੇ ਨੇ, ਭਾਵੇਂ ਬੰਦੀ ਛੱਡਣ ਦੀ ਗੱਲ ਹੋਵੇ, ਭਾਵੇਂ ਸਾਡੇ ਤੇ ਬੇਵਿਸ਼ਵਾਸੀ ਦੀ ਗੱਲ ਹੋਵੇ, ਮੈਂ ਵਾਰ-ਵਾਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਗੱਲ ਦੀ ਗਰੰਟੀ ਲੈਂਦੀ ਹੈ ਕਿ ਉਸ ਭਾਈ ਹਵਾਰੇ ਨੂੰ, ਜਿਹਦੀ ਮਾਤਾ ਵਿਚਾਰੀ ਉਹ ਇੱਕ ਇੱਕ ਸਾਹ ਗਿਣ ਕੇ ਆਪਣੇ ਬੱਚੇ ਨੂੰ ਤਰਸ ਰਹੀ ਹੈ ਕਿ ਮੇਰਾ ਬੱਚਾ ਆਣ ਕੇ ਮੈਨੂੰ ਮਿਲੇ, ਤੇ ਉਸ ਬੱਚੇ ਨਹੀਂ ਮਿਲਣ ਦਿੱਤਾ ਜਾਂਦਾ। ਇੱਕ ਬਹੁਤ ਵੱਡਾ, ਐਡਾ ਵੱਡਾ ਅਤਿਆਚਾਰੀ ਗੁਨਾਹਗਾਰ ਉਹ ਜਿਹੜਾ ਰਾਮ ਰਹੀਮ ਹੈ, ਉਹਨੂੰ ਵਾਰ-ਵਾਰ ਪਰੋਲ ਦੇ ਕੇ ਕੀ ਗੱਲ ਸਿੱਖ ਕੌਮ ਨੂੰ ਕਿਤੇ ਚਿੜਾਇਆ ਤੇ ਨਹੀਂ ਜਾ ਰਿਹਾ? ਸਿੱਖ ਕੌਮ ਦੇ ਜ਼ਖਮਾਂ ਤੇ ਨਮਕ ਤੇ ਨਹੀਂ ਛਿੜਕਿਆ ਜਾ ਰਿਹਾ? ਜੇ ਉਸ ਬਦਮਾਸ਼ ਨੂੰ, ਉਸ ਕਾਤਲੀ ਨੂੰ ਵਾਰ-ਵਾਰ ਪਰੋਲ ਦਿੱਤੀ ਜਾਂਦੀ ਹੈ ਤੇ ਸਾਡੇ ਬੰਦੀ ਸਿੰਘਾਂ ਨੂੰ ਇੱਕ ਮਾਤਾ ਨੂੰ ਮਿਲਣ ਵਾਸਤੇ ਪਰੋਲ ਨਹੀਂ ਦਿੱਤੀ ਜਾਂਦੀ, ਇਸ ਤੋਂ ਵੱਧ ਸਾਡੇ ਨਾਲ ਬੇਨਿਆਈ ਕੀ ਹੋਵੇਗੀ? ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਆਪਾਂ ਨੂੰ ਲਾਮਬੰਦ ਹੋਣ ਦੀ ਲੋੜ ਹੈ। ਆਪਾਂ ਕੁਰਸੀਆਂ ਵਾਸਤੇ ਆਪੇ ਵਿੱਚ ਹੀ ਨਾ ਇੱਕ ਦੂਜੇ ਦੇ ਵਿਰੋਧ ਚੱਲੀਏ, ਆਪਾਂ ਇਕੱਠੇ ਹੋ ਕੇ ਆਪਣੀ ਕੌਮ ਦੀ ਗੱਲ ਕਰੀਏ। ਜਿੱਥੇ ਭਾਰਤ ਸਰਕਾਰ ਜਾਂ ਹਿੰਦੁਸਤਾਨ ਦੀ ਸਰਕਾਰ ਤੁਹਾਨੂੰ ਤੁਹਾਡੇ ਇਮਤਿਹਾਨਾਂ ਦੇ ਵਿੱਚੋਂ ਤੁਹਾਡੇ ਟੈਸਟ ਲੈ ਰਹੀ ਹੈ, ਇੱਕ ਟੈਸਟ ਇਹ ਵੀ ਦੇ ਕੇ ਵੇਖ ਲਓ, ਜੇ ਕਿਤੇ ਕੌਮ ਤੇ ਭੀੜ ਬਣਦੀ ਹੈ, ਸਾਨੂੰ ਸਾਰੀ ਕੌਮ ਨੂੰ ਇਕੱਠਿਆਂ ਹੋਣਾ ਚਾਹੀਦਾ ਤੇ ਇਕੱਠੇ ਹੋ ਕੇ ਲੜਾਈ ਲੜਨੀ ਚਾਹੀਦੀ ਹੈ।
ਅੱਛਾ ਪ੍ਰਧਾਨ ਸਾਹਿਬ, ਤੁਸੀਂ ਕੁਰਸੀ ਦੀ ਗੱਲ ਕੀਤੀ ਤਾਂ ਕੁਝ ਮੈਂਬਰ ਤੁਹਾਡੇ ਵੀ ਨਾਰਾਜ਼ ਦਿਖਾਈ ਦਿੰਦੇ ਨੇ। ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਵਿਰੋਧੀਆਂ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਸਤਾਰਾਂ ਮੈਂਬਰ ਤੁਹਾਡੇ ਤੋਂ ਸਮਰਥਨ ਵਾਪਸ ਲੈ ਰਹੇ ਨੇ, ਹੁਣ ਦੀ ਤਾਜ਼ਾ ਸਥਿਤੀ ਕੀ ਆ?
ਇਸ ਤਰ੍ਹਾਂ ਜੀ, ਜਿਨ੍ਹਾਂ ਦੀ ਤੁਸੀਂ ਚਰਚਾ ਕਰ ਰਹੇ ਹੋ, ਉਹ ਲੋਕ ਗੋਲਕਾਂ ਦੇ ਲੁਟੇਰੇ ਨੇ, ਉਹ ਭਗੌੜੇ ਲੋਕ ਨੇ, ਜਿਨ੍ਹਾਂ ਨੂੰ ਪਿੰਡਾਂ ਵਿੱਚੋਂ ਭਗਾਇਆ ਗਿਆ, ਆਪਣੇ ਚੋਂ ਭਗਾਇਆ ਗਿਆ। ਜਿਹੜਾ ਇਨਸਾਨ ਆਪਣੀ ਜਾਤ ਨੂੰ ਵੀ ਲੁਕਾਉਂਦਾ ਹੈ ਤੇ ਆਪਣੀ ਜਾਤ ਨੂੰ ਲੁਕਾ ਕੇ ਡੁਪਲੀਕੇਟ ਸਰਟੀਫਿਕੇਟ ਬਣਾਉਂਦਾ ਹੈ, ਤੇ ਗੋਲਕਾਂ ਦੇ ਲੁਟੇਰੇ ਤੋਂ ਬਿਨਾਂ, ਜਦੋਂ ਮੈਂ ਮੁੱਖ ਸੇਵਾਦਾਰ ਬਣਿਆ ਹਰਿਆਣਾ ਕਮੇਟੀ ਦਾ, ਉਹਨਾਂ ਦੇ ਗੋਲਕਾਂ ਦਾ ਲੁੱਟਣੀ ਬੰਦ ਕੀਤੀ ਤੇ ਉਹ ਮੇਰੇ ਵਿਰੋਧ ਵਿੱਚ ਖੜੇ ਆ ਗਏ। ਉਹ ਨਸ਼ਰ ਹੋ ਗਿਆ ਕਿ ਇਹ ਲੋਕ ਜਿਹੜੇ ਨੇ, ਇਹ ਗੋਲਕਾਂ ਨੂੰ ਗਲਤ ਤਰੀਕੇ ਨਾਲ ਲੁੱਟਣਾ ਚਾਹੁੰਦੇ ਸਨ। ਭਾਵੇਂ ਮੈਨੂੰ ਉਹਨਾਂ ਸਮਰਥਨ ਦਿੱਤਾ, ਪਰ ਜਦੋਂ ਉਹਨਾਂ ਦੀ ਗੋਲਕਾਂ ਦੀ ਲੁਟਾਈ, ਉਹਨਾਂ ਦੀ ਗੁੰਡਾ ਬਦਮਾਸ਼ੀ, ਉਹਨਾਂ ਦੀ ਜੋ ਭਾਵਨਾ ਸੀ ਉਹ ਪੂਰੀ ਨਹੀਂ ਹੋ ਸਕੀ, ਤੇ ਇਸ ਕਰਕੇ ਉਹ ਮੇਰੇ ਵਿਰੁੱਧ ਇੱਕ ਅਵਿਸ਼ਵਾਸ ਪ੍ਰਸਤਾਵ ਲਿਆ ਕੇ ਆਏ। ਪਰ ਉਣੰਜਾ ਮੈਂਬਰਾਂ ਚੋਂ ਕੇਵਲ ਤੇ ਕੇਵਲ ਪੰਦਰਾਂ ਮੈਂਬਰ ਹਾਜ਼ਰ ਹੋਏ, ਜਿਨ੍ਹਾਂ ਵਿੱਚ ਦੋ ਡੁਪਲੀਕੇਟ ਸਾਈਨ ਸਨ। ਤੇਰਾਂ ਮੈਂਬਰ ਹੀ ਉੱਥੇ ਹਾਜ਼ਰ ਹੋਏ। ਜਿਹੜੇ ਬੰਦੇ ਖੁਦ ਆਪ ਫਰਾਡੀ ਹੋਣ, ਉਹ ਹਰ ਇੱਕ ਨੂੰ ਫਰਾ ਉਹ ਫਰਾਡ ਹੀ ਕਰਨ ਜਾਣਦੇ ਨੇ। ਜਿਹੜਾ ਇਨਸਾਨ ਆਪਣਾ ਆਧਾਰ ਕਾਰਡ ਇਹ ਕਿੱਥੋਂ ਦਾ ਹੁੰਦਾ ਹੈ, ਵਸਨੀਕ ਉਹ ਕਿੱਥੋਂ ਦਾ ਬਣ ਕੇ ਹਰਿਆਣਾ ਕਮੇਟੀ ਦਾ ਆਪਣੇ ਆਪ ਨੂੰ ਮੈਂਬਰ ਬਣਨ ਵਾਸਤੇ ਸਰਕਾਰਾਂ ਨੂੰ ਗੁੰਮਰਾਹ ਕਰ ਸਕਦਾ ਹੈ। ਕਦੀ ਸੰਤ ਖਵਾਉਂਦਾ ਹੈ, ਕਦੀ ਬਾਬਾ ਖਵਾਉਂਦਾ ਹੈ, ਕਦੀ ਪ੍ਰਧਾਨ ਖਵਾਉਂਦਾ ਹੈ, ਕਦੀ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਖਵਾਉਂਦਾ ਹੈ। ਉਹਦਾ ਹਿਸਾਬ ਕਿਤਾਬ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਇੱਕ ਪੈਸੇ ਦਾ ਉਹਨਾਂ ਕੋਲੋਂ ਲਏਗੀ।
ਅੱਛਾ ਪ੍ਰਧਾਨ ਸਾਹਿਬ, ਇਹ ਕਿਹਾ ਜਾਂਦਾ ਖਾਸ ਤੌਰ ਤੇ ਅਕਾਲੀ ਦਲ ਬਾਦਲ ਵੱਲੋਂ ਕਿ ਜਿਹੜੇ ਬੀਜੇਪੀ ਦਾ ਬਹੁਤ ਵੱਡਾ ਅਸਰ ਰਹਿੰਦਾ ਦਿੱਲੀ ਕਮੇਟੀ ਤੇ ਹਰਿਆਣਾ ਕਮੇਟੀ ਦੇ ਵੀ, ਹੁਣ ਕਹਿੰਦੇ ਕਿ ਬੀਜੇਪੀ ਉਹਦੇ ਪਿੱਛੇ ਸੀ ਕਿ ਜਿਹੜੀ ਪੰਜਾਬ ਕਮੇਟੀ ਹੈ ਉਸ ਤੋਂ ਅਲੱਗ ਬਣਾਉਣ ਦੇ ਵਿੱਚ ਬੀਜੇਪੀ ਦਾ ਬਹੁਤ ਵੱਡਾ ਯੋਗਦਾਨ ਸੀ ਤੇ ਪ੍ਰਭਾਵ ਰਹਿੰਦਾ ਹਰਿਆਣਾ ਕਮੇਟੀ ਤੇ। ਤੁਸੀਂ ਕਿਵੇਂ ਸਮਝਦੇ ਹੋ ਇਹਨਾਂ ਇਲਜ਼ਾਮਾਂ ਨੂੰ?
ਜਦੋਂ ਦਾ ਮੈਂ ਮੁੱਖ ਸੇਵਾਦਾਰ ਬਣਿਆ ਹਾਂ, ਕਿਤੇ ਤੁਹਾਨੂੰ ਇਹੋ ਜਿਹੀ ਗੱਲ ਨਜ਼ਰ ਆਈ ਹੈ? ਸਰਕਾਰ ਰਾਜ ਬਿਨਾਂ ਨਹੀਂ ਧਰਮ ਚਲੇ ਹੈ, ਧਰਮ ਬਿਨਾਂ ਸਭ ਡਲੇ ਮਲੇ ਹੈ। ਸਾਡੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਕਾਂਗਰਸ ਪਾਰਟੀ ਨੇ ਵੱਖਰੀ ਕਰਵਾਈ ਸੀ ਸੰਗਤਾਂ ਦੀ ਮੰਗ ਦੇ ਉੱਤੇ। ਇਸ ਟਾਈਮ ਹੁਣ ਬੀਜੇਪੀ ਦੀ ਸਰਕਾਰ ਹੈ। ਬੀਜੇਪੀ ਸਰਕਾਰ ਸਾਡੇ ਨਾਲ ਸਹਿਯੋਗ ਜ਼ਰੂਰ ਕਰ ਰਹੀ ਹੈ, ਜਿੱਥੇ ਸਾਨੂੰ ਉਹਨਾਂ ਦੀ ਜ਼ਰੂਰਤ ਹੁੰਦੀ ਹੈ, ਭਾਵੇਂ ਕਿਰੇ ਐਨਓਸੀ ਲੈਣ ਦੀ, ਭਾਵੇਂ ਕਿਰੇ ਮੈਡੀਕਲ ਹਸਪੀਟਲ ਬਣਾਉਣ ਦੀ ਜਾਂ ਐਜੂਕੇਸ਼ਨ ਅਦਾਰਾ ਬਣਾਉਣ ਦੀ, ਉਹਦੇ ਵਾਸਤੇ ਅਸੀਂ ਸਰਕਾਰ ਸਾਡਾ ਸਹਿਯੋਗ ਕਰ ਰਹੀ ਹੈ, ਅਸੀਂ ਉਹਨਾਂ ਦਾ ਸਹਿਯੋਗ ਕਰ ਰਹੇ ਹਾਂ। ਇਸ ਤੋਂ ਬਾਅਦ ਅਸੀਂ ਭਾਈਵਾਲ ਹੋ ਕੇ ਬਣ ਰਹੇ ਹਾਂ, ਉਹਨਾਂ ਦੇ ਗੁਲਾਮ ਹੋ ਕੇ ਨਹੀਂ ਬਣ ਰਹੇ। ਬੀਜੇਪੀ ਅੱਜ ਸਰਕਾਰ ਹੈ, ਉਹ ਵੀ ਨਹੀਂ ਇਹ ਇਹਦੇ ਵਿੱਚ ਹਿੱਸਾ ਲੈਣਾ ਚਾਹੁੰਦੀ ਕਿ ਸਾਡੇ ਤੇ ਪਿਛਲਾ ਇਲਜ਼ਾਮ ਲੱਗੇ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਰਕਾਰ ਚਲਾ ਰਹੀ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਇਸ ਮੁੱਖ ਸੇਵਾਦਾਰ ਹੋਣ ਦੇ ਨਾਲ ਜਿਹੜੀ ਸਾਡੀ ਐਗਜ਼ੈਕਟਿਵ ਬੋਡੀ ਹੈ, ਉਹ ਇੰਡੀਪੈਂਡੈਂਟ ਤੌਰ ਤੇ ਕੰਮ ਕਰ ਰਹੀ ਹੈ। ਇਹ ਕੇਵਲ ਤੇ ਕੇਵਲ ਕੁਝ ਲੋਕ ਜਿਹੜੇ ਨੇ ਉਹ ਪਕਾਈ ਕਰ ਰਹੇ ਨੇ। ਕੋਈ ਮੈਨੂੰ ਕਹਿੰਦਾ ਹੈ ਕਿ ਇਹ ਬਾਦਲ ਪੱਖੀ ਹੈ, ਕੋਈ ਕਹਿੰਦਾ ਹੈ ਬੀਜੇਪੀ ਪੱਖੀ ਹੈ, ਪਰ ਮੈਂ ਕਹਿੰਦਾ ਮੈਂ ਸੰਗਤ ਦਾ ਸੰਗਤ ਪੱਖੀ ਹਾਂ।
ਮੈਂ ਕਮੇਟੀ ਜੋ ਹਰਿਆਣਾ ਕਮੇਟੀ ਹੈ, ਸੰਗਤ ਦੀ ਕਮੇਟੀ ਹੈ, ਜਿਸ ਤਰ੍ਹਾਂ ਸੰਗਤ ਨੂੰ ਚੰਗਾ ਲੱਗੇਗਾ, ਆਪਾਂ ਸੰਗਤ ਨੂੰ ਅੱਗੇ ਰੱਖ ਕੇ ਚੱਲ ਰਹੇ ਹਾਂ, ਕਿਸੇ ਸਰਕਾਰ ਨੂੰ ਅੱਗੇ ਰੱਖ ਕੇ ਨਹੀਂ ਚੱਲ ਰਹੇ।
ਅੱਛਾ ਪ੍ਰਧਾਨ ਸਾਹਿਬ, ਲਾਸਟ ਸਵਾਲ ਹੈ ਮੇਰਾ। ਪੰਜਾਬ ਤੇ ਹਰਿਆਣੇ ਦੇ ਵਿੱਚ ਪ੍ਰਵਾਸ ਦਾ ਬ- ਮੁੱਦਾ ਬਹੁਤ ਵੱਡਾ ਰਹਿੰਦਾ ਹੈ। ਪ੍ਰਵਾਸੀ ਆਉਂਦੇ ਵੀ ਵੱਡੀ ਗਿਣਤੀ 'ਚ ਨੇ ਤੇ ਪੰਜਾਬ ਤੇ ਹਰਿਆਣੇ ਦੇ ਲੋਕ ਬਾਹਰਲੇ ਮੁਲਕਾਂ ਦੇ ਵਿੱਚ ਜਾਂਦੇ ਵੀ ਵੱਡੀ ਗਿਣਤੀ 'ਚ ਨੇ। ਦੋਵਾਂ ਹੀ ਤਰ੍ਹਾਂ ਦੇ ਪ੍ਰਵਾਸ ਨੂੰ ਕਿਵੇਂ ਸਮਝਦੇ ਹੋ?
ਇਸ ਤਰ੍ਹਾਂ ਜੀ ਇੱਕ ਬੜਾ ਕ੍ਰਿਟੀਕਲ ਜਿਹਾ ਕੁਐਸਚਨ ਹੈ, ਕਿਉਂਕਿ ਸਾਨੂੰ ਜ਼ਰੂਰਤ ਕਰਕੇ ਉਹਨਾਂ ਨੂੰ ਮੰਗਾਉਣਾ ਪੈਂਦਾ। ਸਾਡੇ ਆਪਣੇ ਬੱਚੇ ਬਾਹਰ ਚਲੇ ਗਏ, ਸਾਡੇ ਬਿਜ਼ਨਸ, ਸਾਡੀਆਂ ਖੇਤੀਬਾੜੀਆਂ ਵਾਸਤੇ ਸਾਨੂੰ ਪ੍ਰਵਾਸੀਆਂ ਦੀ ਲੋੜ ਪੈਂਦੀ ਏ, ਉਹ ਆਉਂਦੇ ਨੇ। ਨਾ ਸਾਰੇ ਪ੍ਰਵਾਸੀ ਗਲਤ ਹੋ ਸਕਦੇ ਨੇ ਤੇ ਨਾ ਹੀ ਸਾਰੇ ਲੋਕ ਗਲਤ ਹੋ ਸਕਦੇ ਨੇ। ਇਸ ਕਰਕੇ ਤੇ ਦੁਨੀਆ ਜਿਉਂਦੀ ਬਣੀ ਹੈ, ਕੋਈ ਲੋਕ ਗਲਤ ਹੁੰਦੇ ਨੇ। ਮੈਂ ਇਹ ਗੱਲ ਕਹਿਣਾ ਵਾਂ ਕਿ ਜੋ ਵੀ ਪ੍ਰਵਾਸੀ ਗਲਤ ਹੋਵੇ ਜਾਂ ਆਪਣਾ ਕੋਈ ਗਲਤ ਹੋਵੇ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਉਹਨੂੰ ਉਹਦਾ ਭੁਗਤਣਾ ਚਾਹੀਦਾ ਤਾਂ ਕਿ ਦੂਜੇ ਲੋਕਾਂ ਨੂੰ ਉਹ ਤੋਂ ਸਬਕ ਮਿਲੇ ਕਿ ਜੇ ਕੋਈ ਗਲਤ ਕੰਮ ਹੋਵੇਗਾ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇਗੀ।
ਬਹੁਤ ਬਹੁਤ ਸ਼ੁਕਰੀਆ ਜੀ।
ਓਕੇ, ਵੈਰ ਖਾਲਸਾ, ਵਾਹਿਗੁਰੂ ਜੀ।